ਅੱਜ ਦੀ ਇਹ ਸਾਈਕਲ ਰੈਲੀ ਡੀਐਲਐਸਏ ਵੱਲੋਂ ਔਰ ਹਾਈ ਕੋਰਟ ਦੇ ਨਿਰਦੇਸ਼ਾਂ ਥੱਲੇ ਕੱਢੀ ਗਈ ਹੈ, ਜਿਸ ਦੇ ਵਿੱਚ ਕਿ ਇਹ ਉਪਰਾਲਾ ਕੀਤਾ ਗਿਆ ਕਿ ਸਾਰੇ ਸ਼ਹਿਰ ਨੂੰ ਇਹ ਦੱਸਿਆ ਜਾਏ ਕਿ ਫ੍ਰੀ ਲੀਗਲ ਏਡ ਥੱਲੇ ਕਿਹੜੀਆਂ-ਕਿਹੜੀਆਂ ਸੇਵਾਵਾਂ ਨੇ, ਉਹ ਦਿੱਤੀਆਂ ਜਾ ਸਕਦੀਆਂ। Thank you.
ਇੱਕ ਲੀਗਲ ਏਡ ਸਰਵਿਸਿਜ਼ ਵੱਲੋਂ ਅੱਜ ਇੱਕ ਸਾਈਕਲ ਰੈਲੀ ਕੱਢੀ ਗਈ ਹੈ। ਇਹਦੇ ਵਿੱਚ ਕੋਰਟ ਕੰਪਲੈਕਸ ਦੇ ਸਾਰੇ ਹੀ ਅ, ਮਾਨਯੋਗ ਜੱਜ ਸਾਹਿਬ, ਇਹਨਾਂ ਦੇ ਅ, ਵਕੀਲ ਸਾਹਿਬ, ਸਾਰੇ ਸਟਾਫ ਨੇ ਇਹਦੇ ਵਿੱਚ ਸ਼ਿਰਕਤ ਕੀਤੀ ਹੈ ਤੇ ਇਹਦੇ ਵਿੱਚ ਲੀਗਲ ਏਡ ਜਿਹੜੀਆਂ ਫ੍ਰੀ ਸਰਵਿਸਿਜ਼ ਹੈਗੀਆਂ, ਉਹਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ।
ਠੀਕ ਹੈ ਸਰ, ਕੀ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਸਾਈਕਲ ਰੈਲੀ ਰਾਹੀਂ?
ਸੰਦੇਸ਼ ਇਹ ਦੇਣਾ ਚਾਹਾਂਗੇ ਕਿ ਅੱਜ ਕੱਲ੍ਹ ਦੇ ਅੱਜ ਕੱਲ੍ਹ ਦੀ ਲਾਈਫ ਸਟਾਈਲ ਦੀ ਸਭ ਤੋਂ ਜ਼ਿਆਦਾ ਜ਼ਰੂਰੀ ਜਿਹੜੀ ਚੀਜ਼ ਹੈ, ਉਹ ਫਿਟਨੈਸ ਹੈ ਤੇ ਆਪਣੀ ਫਿਟਨੈਸ ਦਾ ਵੱਧ ਤੋਂ ਵੱਧ ਧਿਆਨ ਦੇਣ।
ਠੀਕ ਹੈ। ਕੀ ਨਾਮ ਹੈ ਤੁਹਾਡਾ?
ਨਵਨੀਤ ਸਿੰਘ ਜੀ, ਪ੍ਰੈਜ਼ੀਡੈਂਟ ਬਾਰ ਐਸੋਸੀਏਸ਼ਨ ਨਕੋਦਰ।
ਠੀਕ ਹੈ ਸਰ, ਅੱਜ ਜਿਹੜੀ ਸਾਈਕਲ ਰੈਲੀ ਕੱਢੀ ਗਈ ਹੈ, ਕੀ ਉਪਰਾਲਾ ਇਹ?
ਇਹ ਸਾਈਕਲ ਰੈਲੀ ਇਹ ਸਾਨੂੰ ਹਾਈ ਕੋਰਟ ਅਥਾਰਟੀ ਵੱਲੋਂ ਡਾਇਰੈਕਸ਼ਨ ਆਈਆਂ ਸੀਗੀਆਂ ਕਿ ਪਚੱਤਰਵਾਂ ਵਰ੍ਹੇਗੰਢ ਮਨਾਇਆ ਜਾ ਰਿਹਾ ਹਿੰਦੁਸਤਾਨ ਆਜ਼ਾਦੀ ਦਾ ਜੀ। ਉਹਦੇ ਵਿੱਚ ਅੱਜ ਫ੍ਰੀ ਲੀਗਲ ਏਡ ਸਰਵਿਸ ਦੀ ਜਾਗ- ਜਾਗਰੂਕ ਕਰਨ ਲਈ ਇਹ ਰੈਲੀ ਕੱਢੀ ਗਈ ਆ। ਫ੍ਰੀ ਲੀਗਲ ਏਡ ਦਾ ਮਤਲਬ ਕਿ ਜੋ ਵੀ ਛੋਟੇ ਬੱਚੇ ਆ ਜਾਂ ਲੇਡੀਜ਼ ਦਾ ਬੱਚੇ ਆ, ਜਿਹੜੇ ਜਿਹੜੇ ਅ, ਆਪਣਾ ਗੁਜ਼ਾਰਾ ਨਹੀਂ ਕਰ ਸਕਦੇ ਜਾਂ ਜਿਹੜੇ ਇਨਕਮ ਤਿੰਨ ਲੱਖ ਤੋਂ ਥੱਲੇ ਪੇ ਨਹੀਂ ਕਰ ਸਕਦੇ, ਉਹਨਾਂ ਲਈ ਇਹ ਫ੍ਰੀ ਏਡ ਕੀਤੀ ਜਾ ਰਹੀ ਹੈ। ਇਸ ਦੀ ਜਾਗਰਤੀ ਲਈ ਰੈਲੀ ਕੱਢੀ ਗਈ ਹੈ ਕਿ ਲੋਕਾਂ ਨੂੰ ਅਵੇਅਰ ਕੀਤਾ ਜਾਵੇ ਕਿ ਫ੍ਰੀ ਲੀਗਲ ਏਡ ਦੀ ਸਰਵਿਸ ਨਕੋਦਰ ਦੇ ਵਿੱਚ ਅਵੇਲੇਬਲ ਹੈਗੀ ਹੈ। ਇਸ ਕਰ-
ਸਰ, ਇਹ ਰੈਲੀ ਕਿੱਥੋਂ ਤੋਂ ਕਿੱਥੇ ਤੱਕ ਕੱਢੀ ਗਈ ਹੈ?
ਇਹ ਨੁ- ਜੋ- ਇਹ ਰੈਲੀ ਜੁਡੀਸ਼ੀਅਲ ਕੰਪਲੈਕਸ ਨਕੋਦਰ ਵੱਲੋਂ ਅ, ਮਾਨਯੋਗ ਐਸਡੀਜੇਐਮ ਬਲਜਿੰਦਰ ਕੌਰ, ਉਹਨੇ ਨਾਲ ਰਾਜਵਿੰਦਰ ਕੌਰ ਜੇਐਮਆਈਸੀ ਦੇ ਨਾਲ ਪ੍ਰਧਾਨ ਤੇ ਸੈਕਟਰੀ ਦੇ ਹੋਰ ਮੈਂਬਰ, ਲੀਗਲ ਏਡ ਦੇ ਮੈਂਬਰਾਂ ਦੇ ਨਾਲ ਨਾਲ ਮਿਲ ਕੇ ਨਕੋਦਰ ਜੁਡੀਸ਼ੀਅਲ ਕੰਪਲੈਕਸ ਤੋਂ ਲੈ ਕੇ ਅੰਬੇਡਕਰ ਚੌਂਕ ਤੱਕ ਗਏ, ਉੱਥੋਂ ਫਿਰ ਵਾਪਸ ਆਏ ਆ।
ਤਾਂ ਸਰ, ਇਹ ਲੋਕਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਸਾਈਕਲ
ਇਹ ਦੇਣਾ ਲੋਕਾਂ ਨੂੰ ਇਹ ਸੰਦੇਸ਼ ਇਹ ਦੇਣਾ ਹੈ ਕਿ ਫ੍ਰੀ ਲੀਗਲ ਏਡ ਸਰਵਿਸ, ਤੁਸੀਂ ਆਪਣਾ ਕੋਰਟ 'ਚ ਆਓ, ਫ੍ਰੀ ਲੀਗਲ ਏਡ ਦੀਆਂ ਸਰਵਿਸਾਂ ਦਾ ਫਾਇਦਾ ਲਓ।